ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ Tv eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr. Amarjit Singh ji ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਤੀਹ ਅਗਸਤ ਦੋ ਹਜ਼ਾਰ ਸੋਲਾਂ, ਪੰਦਰਾਂ ਭਾਦੋਂ, ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਅੱਜ ਦੇ ਜਿਹੜੇ ਮੇਨ ਇਸ਼ੂ ਹੈਗੇ ਨੇ ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਹਨ?
ਅ, ਦੇਖੋ, ਅੱਜ ਇੱਕ ਤਾਂ ਸਾਡੇ ਇਤਿਹਾਸ ਦਾ ਬਹੁਤ ਅਹਿਮ ਦਿਨ ਹੈ।
ਜੀ।
ਤੀਹ ਅਗਸਤ ਸੋਲਾਂ ਸੌ ਚਾਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਆਦਿ ਬੀੜ ਦੀ ਸੰਪੂਰਨਤਾ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਹੋਈ, ਅ, ਜਿਸ ਆਦਿ ਬੀੜ ਨੂੰ ਭਾਈ ਗੁਰਦਾਸ ਜੀ ਨੇ ਲਿਖਿਆ, ਗੁਰੂ ਅਰਜਨ ਸਾਹਿਬ ਦੀ ਸੁਪਰਵਿਜ਼ਨ ਥੱਲੇ ਉਹਨਾਂ ਨੇ ਅੱਜ ਦੇ ਦਿਨ ਇਸ ਬੀੜ ਨੂੰ ਮੁਕੰਮਲ ਕੀਤਾ।
ਜੀ। ਜੀ।
ਸੋ ਇਹ ਮੂਲ ਨਾਨਕਸ਼ਾਹੀ ਕੈਲੰਡਰ ਦੋ ਹਜ਼ਾਰ ਤਿੰਨ ਮੁਤਾਬਕ ਜਿਹੜਾ ਅੱਜ ਦਾ ਦਿਨ ਗੁਰੂ ਗ੍ਰੰਥ ਸਾਹਿਬ ਸੰਪੂਰਨਤਾ ਦਿਵਸ ਹੈ, ਔਰ ਅਸੀਂ ਇਸ ਗੁਰੂ ਗ੍ਰੰਥ ਸਾਹਿਬ ਸੰਪੂਰਨਤਾ ਦਿਵਸ ਦੀ ਸਮੂਹ ਸਿੱਖ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ, ਕਿਉਂਕਿ ਫਿਰ ਇਹੀ ਸੰਪੂਰਨ ਗੁਰੂ ਗ੍ਰੰਥ ਸਾਹਿਬ ਦੀ ਆਦਿ ਬੀੜ ਪਹਿਲੀ ਸਤੰਬਰ ਸੋਲਾਂ ਸੌ ਚਾਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸਥਾਪਿਤ ਕੀਤੀ ਗਈ।
ਜੀ। ਮੁਬਾਰਕ ਦਿੰਦੇ ਹਾਂ ਜੀ।
ਉਸ ਦਾ ਵੇਰਵਾ ਅਸੀਂ ਪਹਿਲੀ ਸਤੰਬਰ ਵਾਲੇ ਪ੍ਰੋਗਰਾਮ ਦੇ ਵਿੱਚ ਜਿਹੜਾ ਦਿਆਂਗੇ।
ਜੀ।
ਅ, ਦੂਸਰਾ ਦਿਨ ਜਿਹੜਾ ਜਿਸ ਦਾ Punjab ਜਾਂ ਈਵਨ ਭਾਰਤ ਦੇ ਨਾਲ ਵੀ ਸਿੱਧੇ ਤੌਰ ਤੇ ਸੰਬੰਧ ਹੈ, ਸਿੱਖ ਕੌਮ ਦੇ ਨਾਲ ਵੀ ਹੈ, ਪਰ ਅੱਜ ਅਸੀਂ ਉਸ ਨੂੰ ਇੰਟਰਨੈਸ਼ਨਲ ਕੰਟੈਕਸਟ ਦੇ ਵਿੱਚ ਅੰਤਰਰਾਸ਼ਟਰੀ ਅ, ਪੈਮਾਨੇ ਦੇ ਨਾਲ ਦੇਖ ਰਹੇ ਹਾਂ, ਔਰ ਉਹ ਦਿਨ ਹੈ International Day of the Disappeared.
ਜੀ।
Disappeared ਹੁੰਦਾ ਹੈ ਗਾਇਬ ਕਰ ਦੇਣਾ, ਔਰ ਇਸ ਦਿਨ ਨੂੰ ਅ, ਜਿਹੜਾ ਹੈ ਉਹ ਲੱਖਾਂ ਲੋਕ, ਮੈਂ ਜਦੋਂ ਇਸ ਬਾਰੇ ਅਲੱਗ-ਅਲੱਗ ਰਿਪੋਰਟਸ ਦੇਖ ਰਿਹਾ ਸੀ, ਅੱਜ ਦੇ ਦਿਨ ਯੂਨਾਈਟਿਡ ਨੇਸ਼ਨਸ ਦੇ ਸੈਕਟਰੀ ਜਨਰਲ ਬੈਨ ਕੇ ਮੂਨ ਨੇ ਮੈਸੇਜ ਦਿੱਤੇ, ਔਰ ਜਿਹੜਾ ਇਸ ਦਿਨ ਦੇ ਲਈ ਜਿਨ੍ਹਾਂ ਦੀ ਖਾਸ ਹੁਣ ਜ਼ਿੰਮੇਵਾਰੀ ਹੈ International Committee of the Red Cross, ਕਿਉਂਕਿ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ 'ਚ ਮੋਨੀਟਰ ਕਰਦੀ ਹੈ ਸਿਚੁਏਸ਼ਨ, ਉਹਨਾਂ ਦਾ ਮੈਸੇਜ ਹੈ ਖਾਸ ਤੌਰ ਤੇ।
ਜੀ।
ਔਰ ਅਸੀਂ ਜਦੋਂ Punjab ਦੇ ਹਵਾਲੇ ਨਾਲ ਪਿਛਲੇ ਤਿੰਨ ਦਹਾਕਿਆਂ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਤੇ ਫਿਰ ਹਜ਼ਾਰਾਂ ਸਿੱਖ ਨੌਜਵਾਨ ਜਿਹੜੇ ਕਿ ਅਣਪਛਾਤੀਆਂ ਲਾਸ਼ਾਂ ਬਣਾ ਦਿੱਤੇ ਗਏ। ਔਰ ਇਸ ਦਿਨ ਜਦ ਜਿੱਥੇ ਅਸੀਂ ਉਹਨਾਂ ਅਣਪਛਾਤੀਆਂ ਲਾਸ਼ਾਂ ਜਾਂ ਜਿਹੜੇ ਗਾਇਬ ਹੋ ਗਏ, ਔਰ ਸਿਰਫ ਇਹ ਹਕੂਮਤਾਂ ਨੇ ਹਥਿਆਰਬੰਦ ਸੰਘਰਸ਼ ਨੂੰ ਹੀ ਡਿਸਟਰੋਏ ਕਰਨ ਲਈ ਇਹੋ ਜਿਹੇ ਕੰਮ ਨਹੀਂ ਕੀਤੇ ਹੋਏ।
ਜੀ।
ਬਹੁਤ ਸਾਰੀਆਂ ਥਾਵਾਂ ਤੇ ਕਈ ਵਾਰ ਕੁਦਰਤੀ ਆਫਤਾਂ ਦਾ ਸ਼ਿਕਾਰ ਲੋਕ ਵੀ ਜਿਹੜੇ ਨੇ ਉਹ ਵਿਛੜ ਜਾਂਦੇ ਨੇ। ਫਿਰ ਜਿਵੇਂ ਕੁਛ ਨਾ ਕੁਛ ਹੁਣ ਜਿਵੇਂ ਫਿਲੀਪੀਨਸ ਦੇ ਵਿੱਚ ਡਰੱਗਸ ਦੇ ਅਗੇਂਸਟ ਵਾਰ ਦੇ ਨਾਂ ਥੱਲੇ ਹਜ਼ਾਰਾਂ ਮਾਰੇ ਜਾ ਰਹੇ ਨੇ, ਹਜ਼ਾਰਾਂ ਗਾਇਬ ਕੀਤੇ ਜਾ ਰਹੇ ਨੇ।
ਜੀ।
ਔਰ ਦੁਨੀਆ ਭਰ ਦੇ ਵਿੱਚ ਇਹ ਵਰਤਾਰਾ, ਔਰ ਮੈਂ ਦੇਖ ਰਿਹਾ ਸੀ ਜਿਹੜੀ ਇਹਦੇ ਤੇ ਸਟੇਟਮੈਂਟ ਵੀ ਹੈ International Committee of Red Cross ਦੀ ਕਿ ਇੰਨੀ ਵੱਡੀ ਹਿਊਮਨ ਟ੍ਰੈਜੇਡੀ ਬਾਰੇ ਅੱਜ ਵੀ ਜਿਹੜੀ ਕਿ ਲਗਾਤਾਰਤਾ ਨਾਲ ਕਿਤੇ ਨਾ ਕਿਤੇ ਵਾਪਰ ਰਹੀ ਹੈ, ਦੁਨੀਆ ਦੇ ਵਿੱਚ ਇਨਸੈਂਸਿਟਿਵਿਟੀ ਹੈ। ਸੋ ਥੋੜਾ ਜਿਹਾ ਮੈਂ ਇਸ ਦੀ ਬੈਕਗ੍ਰਾਉਂਡ ਜਿਹੜੀ ਵਿਚਾਰ ਚਰਚਾ ਚ ਲਿਆਉਣਾ ਚਾਹਾਂਗਾ ਕਿ ਇਹ ਜਿਹੜਾ Day of Disappeared on August thirtieth is a day created to draw attention to the fate of individuals imprisoned at places and under poor conditions unknown to their relatives or legal representatives.
ਜੀ
The impulse for the day came from Latin American Federation of Association for Relatives of Detained Disappeared. ਇਸ ਆਰਗੇਨਾਈਜੇਸ਼ਨ ਨੇ ਸਭ ਤੋਂ ਪਹਿਲਾਂ ਇਸ ਮੁੱਦੇ ਦੇ ਉੱਤੇ ਕੰਮ ਕੀਤਾ, ਲੈਟਿਨ ਅਮਰੀਕਾ ਦੀ ਆਰਗੇਨਾਈਜੇਸ਼ਨ ਨੇ।
ਜੀ।
ਔਰ ਇਹ ਐਨ ਜੀ ਓ ਜਿਹੜੀ ਆ ਉੱਨੀ ਸੌ ਇਕਿਆਸੀ ਦੇ ਵਿੱਚ ਹੋਂਦ ਚ ਆਈ ਔਰ ਕੋਸਟਾ ਰਿਕਾ ਦੀ ਐਸੋਸੀਏਸ਼ਨ ਲੋਕਲ ਰੀਜਨਲ ਗਰੁੱਪਸ ਨਾਲ ਉਹਨਾਂ ਨੇ ਫਿਰ ਐਕਟਿਵਲੀ ਕੰਮ ਕਰਕੇ ਜਿਹੜੀਆਂ ਸੀਕ੍ਰੇਟ ਇੰਪ੍ਰਿਜ਼ਨਮੈਂਟਸ ਨੇ, ਫੋਰਸਡ ਡਿਸਅਪੀਅਰੈਂਸਸ ਨੇ, ਐਬਡਕਸ਼ਨ ਨੇ, ਕਿਉਂਕਿ ਕੱਲਾ ਅਸੀਂ Punjab ਦੇ ਵਿੱਚ ਸ਼ਿਕਾਰ ਨਹੀਂ ਹੋਏ। ਜਦੋਂ ਤੁਸੀਂ ਲੈਟਿਨ ਅਮਰੀਕਾ, ਸਾਊਥ ਅਮਰੀਕਾ ਦੇ ਵਿੱਚੋਂ ਨਿਕਾਰਾਗੁਆ ਹੋਏ, ਕਿਊਬਾ ਹੋਏ, ਦੂਸਰੇ ਸਾਰੇ ਮੁਲਕ ਜਿੱਥੇ ਵਰਿਆਂ ਬੱਧੀ ਜਿਹੜੀ ਹੈ ਉਹ ਚੱਲੀ ਹੈ ਜਿਹੜੀ ਇਨਸਰਜੈਂਸੀ ਹੈ। ਫਿਰ ਅਸੀਂ ਈਵਨ ਏਸ਼ੀਆ ਦੇ ਵਿੱਚ ਲਾਓਸ ਹੋਏ, ਕੈਂਬੋਡੀਆ ਹੋਏ, ਵੀਅਤਨਾਮ ਹੋਏ, ਕੋਰੀਆ ਹੋਏ। ਅਸੀਂ ਸਿਰਫ ਬੈਟਲਸ ਦੇ ਵਿੱਚ ਲੜਾਈ ਦੀ ਗੱਲ ਨਹੀਂ ਕਰਦੇ, ਈਵਨ ਜਿਨ੍ਹਾਂ ਹਕੂਮਤਾਂ ਦੇ ਉੱਤੇ, ਜਿਵੇਂ ਅੱਜ ਵੀ ਨਾਰਥ ਕੋਰੀਆ ਦੇ ਵਿੱਚ ਜਿਹੜਾ ਵੀ ਕੁਛ ਉਹਨਾਂ ਨੂੰ ਲੱਗਦਾ ਹੈ ਕਿ ਵੀ ਉਹਨਾਂ ਦੇ ਸਰਕਾਰ ਦੇ ਮੁਤਾਬਕ ਨਹੀਂ ਹੈ, ਉਹ ਗਾਇਬ ਕਰ ਦਿੱਤਾ ਜਾਂਦਾ ਹੈ। ਹੁਣ ਟਰਕੀ ਦੇ ਵਿੱਚ ਇਸ ਨਾਂ ਦੇ ਥੱਲੇ ਕਿ ਜੀ ਉੱਥੇ ਕੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਠਾਰਾਂ ਹਜ਼ਾਰ ਦੇ ਕਰੀਬ ਬੰਦੇ ਜਿਨ੍ਹਾਂ ਦੀ ਗ੍ਰਿਫਤਾਰੀ ਤਾਂ ਕੀਤੀ ਗਈ ਹੈ, ਉਹਨਾਂ ਚੋਂ ਕਿੰਨੇ ਜਿਹੜੇ ਨੇ ਡਿਸਅਪੀਅਰ ਹੋ ਜਾਣਗੇ, ਇਸ ਲਈ ਕਿਉਂਕਿ ਬਹੁਤ ਸਾਰੇ ਟੌਰਚਰ ਦੌਰਾਨ ਮਾਰੇ ਜਾਂਦੇ ਨੇ।
ਜੀ।
ਕੁਛ ਨੂੰ ਇੱਕ ਪੂਰੇ ਜਿਹੜਾ ਉਸ ਪਲਾਨ ਦੇ ਥੱਲੇ, ਜਿਵੇਂ Punjab ਪੁਲਿਸ ਦਾ ਤੌਰ ਤਰੀਕਾ ਸੀ ਕਿ ਕਿਵੇਂ ਘਰਾਂ ਚੋਂ ਨੌਜਵਾਨ ਚੁੱਕੋ, ਅੱਧੀ ਰਾਤ ਨੂੰ ਰੇਡ ਕਰੋ ਔਰ ਫਿਰ ਜਿਹੜਾ ਉਸ ਤੋਂ ਬਾਅਦ ਘਰ ਦੇ ਲੱਭਦੇ ਫਿਰਨ, ਉਹ ਕਹਿ ਦੇਣ ਜੀ ਹੁਸ਼ਿਆਰਪੁਰ ਥਾਣੇ 'ਚ ਹੈ, ਨਹੀਂ ਜੀ ਜਲੰਧਰ ਪੁਲਿਸ ਲੈ ਗਈ ਜੀ, ਅੰਮ੍ਰਿਤਸਰ ਲੈ ਗਈ ਜੀ, ਕਰ ਕਰਾ ਕੇ ਮਾਪਿਓ ਦੌੜ ਦੌੜ ਕੇ ਜਿਹੜੇ ਨੇ ਬਹਿ ਜਾਂਦੇ ਨੇ, ਕਈ ਕਈ ਸਾਲ ਬੀਤ ਗਏ ਜਿਨ੍ਹਾਂ ਨੂੰ।
ਜੀ।
ਔਰ ਜਦੋਂ ਅੱਜ ਜਿਹੜੀ ਇਨਸਾਫ ਆਰਗੇਨਾਈਜੇਸ਼ਨ ਹੈ ਉਹਨਾਂ ਨੇ ਸਪੈਸ਼ਲ ਇਸ ਦਿਨ ਨੂੰ ਰੈਕਗਨਾਈਜ਼ ਕੀਤਾ। ਦੋ ਤਿੰਨ ਸਟੋਰੀਜ਼ ਉਹਨਾਂ ਨੇ Punjab ਦੇ ਨੌਜਵਾਨਾਂ ਦੀਆਂ ਉਹਨਾਂ ਚੋਂ ਕਿਵੇਂ ਵੀਹ ਵੀਹ ਸਾਲ ਤੋਂ ਗਾਇਬ ਨੌਜਵਾਨ, ਔਰ ਇੱਕ ਦੀ ਮੈਂ ਸਟੋਰੀ ਪੜ੍ਹ ਰਿਹਾ ਸੀ, ਉਹਨਾਂ ਦੀ ਮਾਤਾ ਕਹਿੰਦੀ ਹੈ ਵੀ ਸਾਨੂੰ ਪਤਾ ਲੱਗਾ ਵੀ ਪਟਿਆਲੇ 'ਚ ਹੈ ਵੀਹ ਸਾਲ ਬਾਅਦ ਸਾਡਾ, ਵੀ ਉਹ ਬਿਲਕੁਲ ਹੱਡੀਆਂ ਦੀ ਮੁੱਠ ਬਣਿਆ ਹੋਇਆ ਸੀ, ਪਰ ਜਿਉਂ ਹੀ ਅਸੀਂ ਉੱਥੇ ਪਹੁੰਚੇ ਉਹਨੂੰ ਫੇਰ ਗਾਇਬ ਕਰ ਦਿੱਤਾ ਔਰ ਸਾਨੂੰ ਅੱਜ ਤੱਕ ਨਹੀਂ ਪਤਾ ਵੀ ਕਿੱਥੇ ਹੈ।
ਜੀ।
ਔਰ ਕਿਵੇਂ ਸਰ ਜਸਵੰਤ ਸਿੰਘ ਖਾਲੜਾ ਨੇ ਅੰਮ੍ਰਿਤਸਰ ਦੇ ਤਿੰਨ ਸ਼ਮਸ਼ਾਨ ਘਾਟਾਂ 'ਚ ਜਿਹੜਾ ਉਹ ਲਗਭਗ ਦੋ ਤਿੰਨ ਸਾਲ ਦੇ ਵੇਰਵੇ ਤੋਂ ਹੀ ਇਹ ਗੱਲ ਸਾਬਤ ਕੀਤੀ ਸੀ ਕਿ ਪੱਚੀ ਹਜ਼ਾਰ ਤੋਂ ਜ਼ਿਆਦਾ ਜਿਨ੍ਹਾਂ ਨੂੰ ਅਣਪਛਾਤੇ ਕਹਿ ਕੇ ਸਾੜ ਦਿੱਤਾ ਗਿਆ, ਉਹਨਾਂ ਦੀ ਮਾਸ ਕ੍ਰੀਮੇਸ਼ਨ ਕੀਤੀ ਗਈ।
ਜੀ।
ਕਿਵੇਂ ਜਿਹੜਾ ਉਹਨਾਂ ਦੇ ਵਿੱਚ ਨੌਜਵਾਨ ਵੀ ਨੇ, ਉਹਦੇ 'ਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਬਿਰਧ ਮਾਤਾ ਵੀ ਸੀ, ਉਹਨਾਂ 'ਚ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਪਰਿਵਾਰ ਦੇ ਜੀ ਵੀ ਸੀ, ਉਹਦੇ 'ਚ ਬੱਚੇ ਵੀ, ਬੁੱਢੇ ਵੀ, ਮਾਵਾਂ ਵੀ। ਹੁਣ ਉਹ ਸਾਰੇ ਜਿਹੜੇ ਨੇ ਕਾਗਜ਼ਾਂ ਦੇ ਵਿੱਚ ਤੇ ਉਹਨਾਂ ਨੂੰ ਉਹਨਾਂ ਨੇ ਸ਼ੋਭ ਅਣਪਛਾਤੇ ਕਿਹਾ ਜੀ ਕਿ ਇਹ ਪਛਾਣੇ, ਪਰ ਮਾਪਿਓ ਦੇ ਲਈ ਔਰ ਦੂਸਰੇ ਲਈ ਜਿਹੜਾ ਉਹ ਅੱਜ ਤੱਕ ਵੀ ਉਹਨਾਂ ਨੂੰ ਆਸ ਹੈ ਕਿ ਵੀ ਪਤਾ ਨਹੀਂ ਕਿੱਥੋਂ ਉਹਨਾਂ ਦਾ ਪੁੱਤਰ ਆ ਜਾਏਗਾ, ਉਹਨਾਂ ਦੀ ਬੱਚੀ ਆ ਜਾਏਗੀ।
ਜੀ।
ਸੋ ਅਸੀਂ ਜਦੋਂ ਅੱਜ ਇਸ ਦਿਨ ਨੂੰ ਯਾਦ ਕਰ ਰਹੇ ਹਾਂ, ਸਿਰਫ ਅਸੀਂ ਆਪਣੇ ਕੌਮ ਦੇ ਜਿਹੜੇ ਉਹ ਹੋਣਹਾਰ ਨੌਜਵਾਨ ਜਿਨ੍ਹਾਂ ਨੂੰ ਗਾਇਬ ਕਰ ਦਿੱਤਾ ਗਿਆ ਉਹਨਾਂ ਨੂੰ ਯਾਦ ਨਹੀਂ ਕਰ ਰਹੇ। ਅੱਜ ਦਾ ਦਿਨ ਦੁਨੀਆ ਭਰ ਦੀਆਂ ਉਹਨਾਂ ਮਾਤਾਵਾਂ ਦੇ ਨਾਂ, ਉਹਨਾਂ ਭੈਣਾਂ ਦੇ ਨਾਂ, ਉਹਨਾਂ ਬੱਚੀਆਂ ਦੇ ਨਾਂ, ਉਹਨਾਂ ਬੱਚਿਆਂ ਦੇ ਨਾਂ ਜਿਨ੍ਹਾਂ ਦੇ ਪੁੱਤਰ, ਪਤੀ, ਪਿਤਾ, ਭਰਾ ਗਾਇਬ ਕਰ ਦਿੱਤੇ ਗਏ ਔਰ ਉਹ ਲਗਾਤਾਰਤਾ ਦੇ ਨਾਲ।
ਜੀ।
ਔਰ ਇਹ ਸਾਊਥ ਅਮਰੀਕਾ 'ਚ ਵੀ ਵੱਡੇ ਪੈਮਾਨੇ ਤੇ ਹੋਇਆ, ਅਫਰੀਕਾ ਦੇ ਵਿੱਚ ਵੀ। ਇਹ ਬਦਕਿਸਮਤੀ ਹੈ ਕਿ ਵੀ ਜਿਹਦੇ ਹੱਥ 'ਚ ਪਾਵਰ ਆਉਂਦੀ ਹੈ ਉਹ ਆਪਣੇ ਵਿਰੋਧ ਨੂੰ ਸਹਾਰਦਾ ਨਹੀਂ ਹੈ, ਤੇ ਜੇ ਉਹ ਵਿਰੋਧ ਹਥਿਆਰਬੰਦ ਸੰਘਰਸ਼ ਨਾਲ ਹੈ ਫਿਰ ਉਸ ਨੂੰ ਬਿਲਕੁਲ ਹੀ ਐਲੀਮੀਨੇਟ ਕਰ ਦਿੱਤਾ ਜਾਂਦਾ ਹੈ, ਕਬੀਲਿਆਂ ਦੇ ਕਬੀਲੇ ਸਾਫ਼ ਕਰ ਦਿੱਤੇ ਜਾਂਦੇ ਨੇ।
ਜੀ।
ਐਥਨਿਕ ਕਲੀਨਜ਼ਿੰਗ ਪਿਛਲੇ ਪੀਰੀਅਡ 'ਚ ਅਸੀਂ ਦੇਖੀਏ ਕੀ ਕੁਛ ਨਹੀਂ ਹੋਇਆ ਬੋਸਨੀਆ ਦੇ ਵਿੱਚ, ਦੂਸਰੀਆਂ ਥਾਵਾਂ ਤੇ। ਤੇ ਜੇ ਅਸੀਂ Punjab ਦੇ ਹਵਾਲੇ ਨਾਲ ਗੱਲ ਕੀਤੀ ਹੈ, ਤਾਜ਼ਾ ਤਰੀਨ ਹਾਲਤ ਕਸ਼ਮੀਰ ਦੀ ਦੇਖ ਲਓ, ਪੰਜਾਹ ਤੋਂ ਜ਼ਿਆਦਾ ਦਿਨ ਹੋ ਚੁੱਕੇ ਨੇ ਔਰ ਜਿਹੜੇ ਟੋਰਮੈਂਟਰ ਨੇ, ਜ਼ੁਲਮ ਕਰਨ ਵਾਲੇ ਨੇ, ਉਹ ਕਹਿ ਰਹੇ ਨੇ ਜੀ ਹੁਣ ਅਸੀਂ ਪੈਲਟ ਗਨਸ ਨਹੀਂ, ਅਸੀਂ ਚਿਲੀ ਗਨਸ ਯੂਜ਼, ਚਿਲੀ ਜਿਹੜੇ ਵਾਲੇ ਉਹ ਇਸਤੇਮਾਲ।
ਜੀ।
ਇਹ ਕਿਸੇ ਨੂੰ ਨਹੀਂ ਹੈ ਕਿ ਭਾਈ ਮੂਲ ਸਮੱਸਿਆ ਦਾ ਹੱਲ ਕਰੋ, ਲੋਕਾਂ ਨੂੰ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਿਓ।
ਜੀ।
ਲੇਕਿਨ ਇਸ ਦੇ ਉਲਟ ਜਿਹੜੇ ਤੌਰ ਤਰੀਕੇ ਲੱਭੇ ਜਾ ਰਹੇ ਨੇ ਵੀ ਕਿਵੇਂ ਇਹਨੂੰ ਲਮਕਾ। ਹੁਣ ਹੋਇਆ ਜੀ ਰਾਜਨਾਥ ਸਿੰਘ ਇੱਕ ਮਿਸ਼ਨ ਲੈ ਕੇ ਜਾਏਗਾ, ਮਹਿਬੂਬਾ ਉਪਦੇਸ਼ ਦੇ ਰਹੀ ਹੈ ਕਿ ਜੀ ਨਹੀਂ ਇਹ ਬੱਚੇ ਯੂਨੀਵਰਸਿਟੀਆਂ 'ਚ ਜਾਣ, ਦੂਜਿਆਂ 'ਚ ਜਾਣ, ਆਪਣੀ ਪੜ੍ਹਾਈ ਕਰਨ। ਸੋ ਕੁੱਲ ਮਿਲਾ ਕੇ ਕਸ਼ਮੀਰ ਦੇ ਵਿੱਚ ਇੱਕ ਲੱਖ ਤੋਂ ਜ਼ਿਆਦਾ ਮਾਰੇ, ਹਜ਼ਾਰਾਂ ਡਿਸਅਪੀਅਰ। ਜੇ ਅਸੀਂ ਉੱਤਰ ਪੂਰਬ ਵੱਲ ਦੇਖੀਏ, ਮਨੀਪੁਰ ਹੈ, ਮਿਜ਼ੋਰਮ 'ਚ ਪਹਿਲਾਂ ਕੀ ਹੁੰਦਾ ਰਿਹਾ, ਨਾਗਾਲੈਂਡ 'ਚ, ਔਰ ਇਹ ਹਰ ਥਾਂ ਤੇ ਜੇ ਤੁਸੀਂ ਕੁੱਲ ਮਿਲਾ ਕੇ ਦੇਖੋਗੇ ਤੌਰ ਤਰੀਕੇ ਜ਼ਾਲਮਾਂ ਦੇ ਜਾਂ ਜਿਹੜੇ ਇਹ ਓਪਰੈਸ਼ਨ ਕਰਨ ਵਾਲੇ ਰਜੀਮ ਨੇ, ਉਹਨਾਂ ਦੇ ਇੱਕੋ ਹੀ ਨੇ, ਮਕਸਦ ਇਹੀ ਹੈ।
ਜੀ।
ਔਰ ਉਹਦੇ 'ਚ ਡਿਸਅਪੀਅਰ ਕਰ ਦੇਣਾ, ਰੇਪ ਜਿਹੜਾ ਉਸ ਨੂੰ ਐਜ਼ ਏ ਵੈਪਨ ਯੂਜ਼ ਕਰਨਾ, ਉਹਨਾਂ ਨੂੰ ਜੁਝਾਰੂਆਂ ਨੂੰ ਜਿਹੜਾ ਉਹ ਉਹਨਾਂ ਦੇ ਗੋਡੇ ਲਵਾਉਣ ਲਈ, ਜਾਂ ਐਜ਼ ਏ ਮਾਸ ਰੇਪ ਜਿਹੜੇ ਨੇ ਪਿੰਡਾਂ ਦੇ ਪਿੰਡ, ਜਿਹੜੇ ਆਦੀਵਾਸੀਆਂ ਦੇ ਇਲਾਕੇ ਨੇ, ਮਾਓਵਾਦੀਆਂ ਦਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਨਕਸਲਵਾਦ ਦੇ ਨਾਂ ਥੱਲੇ ਕੋਈ ਹੋਰ ਸਲਮਾ ਜੂਡਮ ਵਰਗੇ ਜਿਹੜੇ ਨੇ, ਉਹ ਇਲਾਕੇ ਦੇ ਵਿੱਚ ਇਸ ਕਿਸਮ ਦੀ ਦਹਿਸ਼ਤ ਫੈਲਾਉਂਦੇ ਨੇ। ਔਰ Punjab ਦੇ ਵਿੱਚ ਜੋ ਵਰਤਾਰਾ ਲਗਭਗ ਇੱਕ ਦਹਾਕੇ ਤੋਂ ਜ਼ਿਆਦਾ ਚੱਲਿਆ ਕਿ ਬਈ ਫੌਜ ਔਰ ਪੁਲਿਸ ਨੇ ਆ ਕੇ ਪਿੰਡ ਘੇਰ ਲਿਆ, ਗੁਰਦੁਆਰੇ ਦੇ ਮਾਈਕ੍ਰੋਫੋਨ ਤੋਂ ਅਨਾਉਂਸ ਹੋ ਰਿਹਾ ਕਿ ਸਾਰੇ ਪਿੰਡ ਦੇ ਲੋਕ ਜਿਹੜੇ ਨੇ ਫਲਾਂ ਥਾਂ ਤੇ ਇਕੱਠੇ ਹੋਣ, ਭਾਵੇਂ ਉਹ ਬੋਹੜ ਦੇ ਥੱਲੇ ਪਿੰਡ ਦੇ ਜਾਂ ਗੁਰਦੁਆਰੇ ਦੇ ਬਾਹਰ।
ਜੀ
ਉਹਨਾਂ ਚੋਂ ਬਾਰਾਂ, ਤੇਰਾਂ, ਚੌਦਾਂ ਸਾਲ ਦੀ ਉਮਰ ਤੋਂ ਲੈ ਕੇ ਪੱਚੀ ਤੀਹ ਸਾਲ ਤੱਕ ਦੇ ਨੌਜਵਾਨਾਂ ਨੂੰ ਲੈ ਜਾਣ ਔਰ ਉਹਨਾਂ ਚੋਂ ਕਈਆਂ ਦੀਆਂ ਲਾਸ਼ਾਂ ਜਿਹੜੀਆਂ ਨੇ ਚਾਰ ਦਿਨ ਬਾਅਦ ਹੋਣਾ ਜੀ ਫਲਾਂ ਥਾਂ ਪੁਲਿਸ ਮੁਕਾਬਲਾ ਹੋਇਆ, ਔਰ ਕੁਝ ਨੌਜਵਾਨ ਐਸੇ ਜਿਨ੍ਹਾਂ ਦਾ ਅੱਜ ਤੱਕ ਵੀ ਪਤਾ ਨਹੀਂ ਹੈ। ਔਰ ਇਹ ਗਿਣਤੀ ਕੋਈ ਸੈਂਕੜਿਆਂ 'ਚ ਨਹੀਂ ਹੈ, ਇਕੱਲੇ Punjab 'ਚ ਹੀ ਹਜ਼ਾਰਾਂ 'ਚ ਹੈ ਲਗਭਗ।
ਜੀ
ਜਦੋਂ ਜਸਵੰਤ ਸਿੰਘ ਖਾਲੜਾ ਨੇ, ਜਿਨ੍ਹਾਂ ਨੇ ਆਪਣੀ ਸ਼ਹਾਦਤ ਵੀ ਦਿੱਤੀ, ਆਪ ਵੀ ਅਣਪਛਾਤੀ ਲਾਸ਼ ਬਣੇ, ਸੋ ਉਹਨਾਂ ਨੇ ਉਸ ਦੌਰ ਦੇ ਵਿੱਚ ਉਸ ਸਾਰੀ ਕੈਲਕੂਲੇਸ਼ਨ ਦੇ ਨਾਲ ਕਿਹਾ ਸੀ ਪੱਚੀ ਹਜ਼ਾਰ ਤੋਂ ਜ਼ਿਆਦਾ ਅਣਪਛਾਤੀਆਂ ਲਾਸ਼ਾਂ ਬਣਾ ਦਿੱਤੇ ਗਏ। ਔਰ ਇਹ ਜਿਹੜਾ International Day of the Disappeared ਹੈ, ਇਸ ਦਾ ਆਧਾਰ ਹੀ ਹੈ work on secret imprisonment is an important part of the activities for a number of international bodies and organizations in the fields of human rights activism and humanitarian aid, including, for example, Amnesty International, Office of the United Nations High Commission for Human Rights, and International Committee of the Red Cross, I C R C, ਜਿਹਦੀ important ਇਸ ਦੇ ਵਿੱਚ contribution ਹੈ।
ਜੀ
ਔਰ International Day of the Disappeared is an opportunity to highlight these institutions' work, increase public awareness, and to call for volunteers and donations. ਹੁਣ ਇਸ ਸਾਰੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਜਿਹੜੇ ਨੇ, ਜਿਹੜੇ ਮਿਸਿੰਗ ਪਰਸਨ ਹੁੰਦੇ ਨੇ, ਉਹਨਾਂ ਦਾ status, these missing may be detained, stranded in foreign countries, hospitalized or dead, though its tracing services and working with one hundred eighty-nine National Red Cross and Red Crescent Societies. ਹੁਣ ਇੱਕ ਸੌ ਉਣਾਨਵੇਂ ਦੇ ਕਰੀਬ ਦੁਨੀਆ ਦੇ ਵਿੱਚ Red Cross, Red Crescent Societies ਨੇ ਜਿਹੜੀਆਂ ਇਸ ਫੀਲਡ ਦੇ ਵਿੱਚ ਕੰਮ ਕਰਦੀਆਂ।
ਜੀ
ਔਰ ਜਦੋਂ ਅਸੀਂ Punjab ਦੇ ਹਵਾਲੇ ਨਾਲ ਦੇਖਦੇ ਹਾਂ, ਜਦੋਂ ਜੂਨ ਚੁਰਾਸੀ ਦਾ ਘੱਲੂਘਾਰਾ ਹੋਇਆ ਹੈ, ਨਵੰਬਰ ਚੁਰਾਸੀ ਦੀ ਸਿੱਖ ਨਸਲ ਕੁਸ਼ੀ ਹੋਈ, ਤੇ ਈਵਨ ਇੰਟਰਨੈਸ਼ਨਲ ਰੈੱਡ ਕਰਾਸ ਨੂੰ ਵੀ ਉੱਥੇ ਵਿਜ਼ਿਟ ਨਹੀਂ ਸੀ ਕਰਨ ਦਿੱਤਾ ਗਿਆ, ਕਿਉਂਕਿ ਯੂਜੂਅਲੀ ਜਦੋਂ ਵਾਰ ਹੁੰਦੀ ਹੈ, ਵਾਰ ਜ਼ੋਨ ਦੇ ਵਿੱਚ ਜਿਹੜਾ ਉਹ ਰੈੱਡ ਕਰਾਸ ਜਾਂਦੀ ਹੈ। ਸੋ Punjab ਦੀ ਸਿਚੁਏਸ਼ਨ ਤਾਂ ਕਦੇ ਵੀ ਦੁਨੀਆ ਦੇ ਸਾਹਮਣੇ ਨਹੀਂ ਆ ਸਕੀ, ਕਿਉਂਕਿ ਐਮਨੈਸਟੀ ਇੰਟਰਨੈਸ਼ਨਲ ਦੇ ਉੱਤੇ ਪਹਿਲਾਂ ਹੀ ਪਾਬੰਦੀ ਲਾਈ ਹੋਈ ਸੀ, ਭਾਰਤ ਦੇ ਵਿੱਚ ਨਹੀਂ ਸੀ ਵੜ ਸਕਦੀ, ਰੈੱਡ ਕਰਾਸ ਦੀ ਐਕਸੈਸ ਨਹੀਂ ਸੀ।
ਜੀ
ਇਸ ਲਈ ਬਹੁਤ ਸਾਰੇ ਸਬੂਤ ਜਿਹੜੇ ਨੇ ਉਹ ਦਬਾ ਦਿੱਤੇ ਗਏ। ਹਾਲਾਂਕਿ ਜਦੋਂ ਮੈਂ ਦੇਖਦਾ ਵੀ ਇੰਟਰਨੈਸ਼ਨਲ ਲਾਅ ਇਹਦੇ ਉੱਤੇ ਬਹੁਤ ਸਾਰੇ ਨੇ, international humanitarian law, the General Assembly of United Nations adopted a declaration on the protection of all persons from enforced disappearances as Resolution forty-seven oblique one thirty-three on December eighteenth, nineteen ninety-two. It is estimated that secret imprisonment is practiced in about thirty countries. ਦੁਨੀਆ ਦੇ ਤੀਹ ਮੁਲਕ ਐਸੇ ਨੇ ਜਿਹੜੇ ਜ਼ਾਹਰਾ ਤੌਰ ਦੇ ਉੱਤੇ ਜਿਹੜੀ ਹੈ ਉਹ ਚੁੱਕ ਕੇ ਕੈਦ ਕਰਦੇ ਨੇ।
ਜੀ
O H C R Working Group on Enforced or Involuntary, Involuntary Disappearances has registered about forty-six thousand cases of people who disappeared under unknown circumstances. So ਇਸ ਬਾਡੀ ਨੇ ਹੀ ਇਕੱਲੇ ਛਿਆਲੀ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਕੇਸ ਇਸ ਕਿਸਮ ਦੇ ਰਿਕਾਰਡ ਕੀਤੇ ਨੇ। ਔਰ ਇਸ ਮੌਕੇ ਦੇ ਉੱਤੇ ਮੈਂ ਚਾਹਾਂਗਾ ਕਿ ਵੀ ਜਿਹੜੇ ਪ੍ਰੈਜ਼ੀਡੈਂਟ ਨੇ International Committee of the Red Cross, Peter Maurer, ਉਹਨਾਂ ਨੇ ਜਿਹੜਾ ਮੈਸੇਜ ਦਿੱਤਾ, ਉਹਦੇ ਚ ਉਹਨਾਂ ਨੇ ਕਿਹਾ ਕਿ this is a tragedy affecting millions, but it remains vastly unacknowledged and underreported.
ਜੀ
ਕਿ ਵੀ ਇਹ ਜਿਹੜੀ ਡਿਸਅਪੀਅਰੈਂਸਸ, ਗਾਇਬ ਕਰ ਦੇਣਾ, ਮਿਲੀਅਨਸ ਇਹਦੇ ਨਾਲ ਪ੍ਰਭਾਵਿਤ ਨੇ, ਪਰ ਇਸ ਦੀ ਨਾ ਕੋਈ ਬਹੁਤੀ ਰਿਪੋਰਟਿੰਗ ਹੁੰਦੀ ਹੈ ਔਰ ਨਾ ਹੀ ਇਸ ਵੱਲ ਬਹੁਤਾ ਧਿਆਨ ਹੈ। Such indifference is extremely disturbing, ਕਿ ਇਹ ਜਿਹੜਾ ਬਿਲਕੁਲ ਬੇਧਿਆਨੇ ਹੋਣਾ ਹੈ, ਇਹ ਬੜੀ ਪਰੇਸ਼ਾਨ ਕਰਨ ਵਾਲੀ ਗੱਲ ਹੈ।
ਜੀ
Disappearances are often a sensitive social and political issue, but that is no excuse for inaction. Governments must generate the political will necessary to provide answers. ਉਹਨਾਂ ਨੇ ਕਿਹਾ ਜੀ ਇਹ ਜਿਹੜਾ ਗਾਇਬ ਕਰਨਾ ਹੈ, ਭਾਵੇਂ ਇਹ ਇੱਕ ਬੜਾ ਸੰਵੇਦਨਸ਼ੀਲ ਸਮਾਜਿਕ ਤੇ ਸਿਆਸੀ ਮੁੱਦਾ ਹੈ, ਪਰ ਇਹ ਕੋਈ ਬਹਾਨਾ ਨਹੀਂ ਹੋਣਾ ਚਾਹੀਦਾ ਇਸ ਦੇ ਉੱਤੇ ਕਾਰਵਾਈ ਨਾ ਕਰਨ ਦਾ। ਸਰਕਾਰਾਂ ਨੂੰ ਇਸ ਬਾਰੇ ਪੋਲੀਟੀਕਲ will ਜਿਹੜੀ ਆ ਉਹ ਜਨਰੇਟ ਕਰਨ ਦੀ ਲੋੜ ਹੈ ਤਾਂ ਕਿ ਜਵਾਬ ਦਿੱਤਾ ਜਾਏ ਲੋਕਾਂ ਨੂੰ। Step must be taken to prevent disappearances and to collect all the information available when people do disappear, because at some point this information might help bring answers to the families and other loved ones. ਕਿ ਇਹਦੇ ਲਈ ਐਫਰਟ ਕਰਨਾ ਚਾਹੀਦਾ ਹੈ, ਜਾਣਕਾਰੀ ਹੋਣੀ ਚਾਹੀਦੀ ਹੈ।
ਜੀ
ਔਰ ਅਖੀਰ ਚ ਉਹਨਾਂ ਨੇ ਕਿਹਾ ਕਿ exactly how many people are missing throughout the world is not known. ਉਹਨਾਂ ਦੀ ਐਗਜ਼ੈਕਟ ਫਿਗਰ ਨਹੀਂ ਹੈ ਕਿੰਨੇ ਨੇ, but International Committee on Red Cross estimates that number to be at least in the hundreds of thousands.
ਲੱਖਾਂ ਲੋਕ ਹਰ ਸਾਲ ਦੁਨੀਆ ਦੇ ਜਿਹੜੇ ਰਿਪਰੈਸਿਵ ਰਜੀਮ ਨੇ ਉਹ ਡਿਸਅਪੀਅਰ ਕਰ ਦਿੰਦੇ ਨੇ, ਗਾਇਬ ਕਰ ਦਿੰਦੇ ਨੇ, ਮਾਰ ਦਿੰਦੇ ਨੇ।
ਜੀ।
They include combatants missing in action, ਇਹਨਾਂ ਦੇ ਵਿੱਚ ਉਹ ਜਿਹੜੇ ਲੜਾਈ ਦੇ ਵਿੱਚ ਮਾਰੇ ਗਏ, ਕੋਈ ਜ਼ਖਮੀ ਹੋਏ, ਉਹ ਨੇ ਜਿਹੜੇ ਗਾਇਬ ਮਿਸਿੰਗ ਨੇ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਇਆ। Children who became separated from their families when they fled their homes, ਜਿਹੜੇ ਬੱਚੇ ਘਰੋਂ ਦੌੜ ਜਾਂਦੇ ਨੇ, ਭਾਰਤ ਦੇ ਹਵਾਲੇ ਨਾਲ ਅਸੀਂ ਦੱਸਿਆ ਸੀ ਕਿ ਉਹ ਗਿਣਤੀ ਲੱਖਾਂ 'ਚ ਹੈ ਜਿਹੜੇ ਕਿ ਘਰੋਂ ਕਈ ਵਾਰੀ ਦੌੜਦੇ ਨੇ, ਕਈ ਵਾਰੀ ਕਿਡਨੈਪ ਹੋ ਜਾਂਦੇ ਨੇ ਬੱਚੇ, ਡਿਸਅਪੀਅਰ, ਮਾਪਿਓ ਲਈ ਪਤਾ ਨਹੀਂ ਕਿੱਥੇ ਹੈ ਉਹ, ਕਿਤੇ ਨੌਕਰ ਬਣਿਆ, ਕੁੜੀ ਨੂੰ ਚੁੱਕ ਕੇ ਲੈ ਗਏ ਨੇ ਛੋਟੀ ਬੱਚੀ ਨੂੰ, ਉਸ ਨੂੰ ਕਿਤੇ ਹੋਰ ਗਲਤ ਕੰਮਾਂ ਦੇ ਵਿੱਚ।
ਜੀ
ਕੱਲੇ ਨੇਪਾਲ ਤੋਂ ਹੀ ਜਿਹੜੀਆਂ ਨੇ ਮੇਰੇ ਖਿਆਲ ਪੰਜਾਹ ਸੱਠ ਹਜ਼ਾਰ ਬੱਚੀਆਂ ਹਰ ਸਾਲ ਉੱਥੋਂ ਜਿਹੜੀਆਂ ਨੇ ਉਹ ਦੇਹ ਵਪਾਰ ਲਈ, ਉਹ ਬਹੁਤ ਸਾਰੀਆਂ ਐਬਡਕਸ਼ਨਸ ਹੀ ਹੁੰਦੀਆਂ, ਮਾਪਿਓ ਨੂੰ ਕੁਝ ਦੱਸਿਆ ਜਾਂਦਾ ਹੈ, ਵਿਚੋਲੇ ਕੋਈ ਪੈਸੇ ਖਾ ਰਹੇ ਹੁੰਦੇ ਨੇ ਦਲਾਲ, ਔਰ ਉਹਨਾਂ ਦੀ ਨੂੰ ਕਿਤੇ ਹੋਰ ਜਿਹੜਾ ਉਹ ਭੇਜਿਆ ਜਾਂਦਾ ਹੈ। ਫਿਰ ਇਹਦੇ 'ਚ detainees unable to contact their families, ਚੁੱਕ ਕੇ ਲੈ ਗਏ, ਉਹਨਾਂ ਦਾ ਕੋਈ ਪਰਿਵਾਰਾਂ ਨਾਲ ਸੰਪਰਕ ਨਹੀਂ ਹੈ। And internally displaced people and migrants who have lost touch with their loved ones, ਜਿਹੜੇ ਇੱਕ ਦੂਜੇ ਤੋਂ ਵਿਛੜ ਗਏ ਔਰ ਉਹਨਾਂ ਦਾ ਕੋਈ ਸਬੰਧ ਹੀ ਨਹੀਂ।
ਜੀ
ਜਿਵੇਂ ਸਾਡੇ ਕੇਸ 'ਚ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜੀ ਪਾਰਟੀਸ਼ਨ ਹੋਈ, ਦੋਵੇਂ ਪਾਸੇ ਲੱਖਾਂ ਲੋਕ ਮਾਰੇ ਗਏ, ਦੋਵਾਂ ਪੰਜਾਬਾਂ ਬੰਗਾਲਾਂ 'ਚ। ਹਜ਼ਾਰਾਂ ਉਹ ਸਨ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਕਿੱਥੇ ਨੇ, ਕੁਝ ਪਾਕਿਸਤਾਨ 'ਚ ਰਹਿ ਗਏ, ਕੁਝ ਇੱਧਰ ਰਹਿ ਗਏ। ਫਿਰ ਹੁਣ Punjab ਦੇ ਵਿੱਚ ਕਰਨਲ ਪ੍ਰਤਾਪ ਸਿੰਘ ਨੇ ਇੱਕ ਸਟੇਜ ਤੇ ਇੱਕ ਜਥੇਬੰਦੀ ਬਣਾਈ ਸੀ, ਕਿਉਂਕਿ ਉਹਦੇ 'ਚ ਹੋਇਆ ਕਿਸੇ ਦੀ ਮਾਂ ਇੱਧਰ ਹੈ, ਬੱਚੇ ਇੱਧਰ ਆ ਗਏ, ਮਾਂ ਇੱਧਰ ਆ ਗਈ, ਬੱਚੇ ਉੱਥੇ ਰਹਿ ਗਏ, ਔਰ ਉਹਨਾਂ ਦੇ ਨਾਲ ਪਰਿਵਾਰਾਂ ਦਾ ਮਿਲਾਪ।
ਜੀ
ਸੋ ਉਹ ਸਾਰੇ ਹੀ ਡਿਸਐਪੀਅਰ ਕੈਟਾਗਰੀ 'ਚ ਆਉਂਦੇ ਨੇ। ਔਰ ਉਹਨਾਂ ਨੇ ਕਿਹਾ ਅਖੀਰ ਦੇ ਵਿੱਚ ਕਿ those with influence and in a position to help should take the opportunity of the International Day of the Disappeared to recommit themselves to the issue. To remain in the dark, not knowing what has happened to someone you love, imagine the pain this must cause. For the sake of humanity, more has to be done. ਸੋ ਅਸੀਂ ਅੱਜ ਦਾ ਇਹ ਪ੍ਰੋਗਰਾਮ ਇਸ ਥਾਟ ਨੂੰ, ਥੀਮ ਨੂੰ, ਔਰ ਅਸੀਂ ਸ਼ਲਾਘਾ ਕਰਦੇ ਹਾਂ ਇਹ ਜਥੇਬੰਦੀਆਂ ਦੀ ਜਿਨ੍ਹਾਂ ਦੇ ਵਲੰਟੀਅਰ ਜਿਹੜੇ ਨੇ ਦੁਨੀਆ ਭਰ ਦੇ ਵਿੱਚ ਇਸ ਯਤਨ 'ਚ ਨੇ ਕਿ ਜਿਹੜੇ ਵੀ ਕੋਈ ਇਸ ਕਿਸਮ ਦੇ ਡਿਸਐਪੀਅਰਡ ਨੇ ਉਹਨਾਂ ਦੀ ਜਾਣਕਾਰੀ, ਜੇ Amnesty International, Human Rights Watch ਜਾਂ ਇਹੋ ਜਿਹੀਆਂ ਜਥੇਬੰਦੀਆਂ ਨਾ ਹੁੰਦੀਆਂ ਤੇ ਜੋ ਵਾਪਰ ਰਿਹਾ ਉਹਦੀ ਕਹਾਣੀ ਦੁਨੀਆ ਨੂੰ ਨਾ ਕਦੇ ਪਤਾ ਲੱਗਦੀ।
ਜੀ ਜੀ ਬਿਲਕੁਲ
ਔਰ ਜਿਹੜੇ ਗਾਇਬ ਹੋ ਜਾਂਦੇ ਨੇ, ਕਰ ਦਿੱਤੇ ਜਾਂਦੇ ਨੇ, ਮਾਰੇ ਗਏ ਜਾਂਦੇ ਨੇ ਝੂਠੇ ਮੁਕਾਬਲਿਆਂ 'ਚ, ਉਹਨਾਂ ਦੀ ਬਦੌਲਤ ਫਿਰ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਸੰਬੰਧੀ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਨੇ ਇਹਨਾਂ ਮੁਲਕਾਂ 'ਚ ਆ ਕੇ ਅਸਾਈਲਮ ਲੈ ਕੇ।
ਜੀ।
ਸੋ ਅਸੀਂ ਇਸ ਪੇਨ ਨੂੰ ਸਮਝਦੇ ਹਾਂ, ਦੁਨੀਆ ਭਰ ਦੀਆਂ ਮਾਤਾਵਾਂ ਦੀ, ਭੈਣਾਂ ਦੀ, ਬੱਚੀਆਂ ਦੀ ਔਰ ਉਹਨਾਂ ਸਾਰਿਆਂ ਦੀ ਜਿਨ੍ਹਾਂ ਨੇ ਇਸ ਨੂੰ ਹੰਢਾਇਆ ਹੈ, ਹੰਢਾ ਰਹੇ ਨੇ। ਔਰ ਅਸੀਂ ਸਮਝਦੇ ਹਾਂ ਕਿ ਜਿਹੜੀ ਜਿਵੇਂ ਇੰਟਰਨੈਸ਼ਨਲ ਰੈੱਡ ਕਰਾਸ ਦੇ ਮੁਖੀ ਨੇ ਕਿਹਾ ਕਿ ਵੀ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ we need to do something about it too, ਕਿ ਵੀ ਸਾਡੇ ਵਿਚਲਾ ਐਕਟਿਵਿਜ਼ਮ ਵੀ ਇਸ ਲਈ ਹੋਣਾ ਚਾਹੀਦਾ।
ਜੀ ਜੀ ਬਿਲਕੁਲ
ਸੋ ਇਹ ਅੱਜ ਦਾ ਮੇਨ ਇਸ਼ੂ ਹੈ ਸਾਡਾ।
ਜੀ ਡਾਕਟਰ ਸਾਹਿਬ, ਇਸ਼ੂ ਹੈਗਾ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.